ਜਾਤੀ ਮੈਂ 1 ਵਜੇ ਸਵਾ 1 ਵਜੇ ਬਾਹਰ ਖੜਾ ਤਿਆ ਹੋਇਆ ਤੇ ਮੈਂ ਬਾਹਰ ਇਸਰਲਾ ਆਪਣੇ ਘਰਟਨ ਤੋਂ ਦੇਖਿਆ ਚਾਰ ਆਦਮੀ ਸਾਡੇ ਬਾਹਰ ਜਿਹੜੇ ਸੀ ਬੈਠੇ ਸੀ ਉਹਨਾਂ ਕੋਲ ਅੜੜੀਆਂ ਵੱਡੀਆਂ ਡੰਗਾਂ ਦਿਨਾਂ ਉਸ ਤੋਂ ਬਾਅਦ ਮੈਂ ਆਇਆ ਫੋਨ ਫੜ ਕੇ ਤੇ ਆਪਣੇ ਭਤੀਜੇ ਨੂੰ ਫੋਨ ਕਰਤਾ ਕਿ ਮਨੀਸ਼ ਸਾਡੇ ਘਰ ਨਾਲ ਕੋ ਬੰਦੇ ਆ ਗਏ ਆ ਬਾਹਰ ਤੁਸੀਂ ਕਿਤੇ ਰਾਜੋ 10 ਮਿੰਟ ਨੂੰ ਐਵੇਂ ਉੱਠ ਗਏ ਇਹਨਾਂ ਨੇ ਆਪਣਾ ਜਿਹੜਾ ਸੀ ਵੈਪਨ ਉਹ ਫਾੜ ਲਿਆ ਉਹਨਾਂ ਨੇ ਜਿਹੜਾ ਸੀ ਸਾਡੀ ਗਰੀਨ ਕੱਟ ਕੇ ਬਾਹਰ ਉਹਦੇ ਤੋਂ ਇੱਕ ੜਾਕ ਤੋਂ ਮਿੰਟ ਪਹਿਲਾਂ ਲੱਗ ਗਿਆ ਕਿ ਬਾੜ ਕੇ ਹੀ ਹੈਗਾ ਗ੍ਰਿਲ ਉਹਨਾਂ ਨੇ ਜਿਸੇ ਨਾਲ ਫੋਨ ਕੀਤਾ ਉਹਨਾਂ ਨੇ ਦੇਖਿਆ ਕਿ ਇਹ ਜਨਾਨੀ ਤੇ ਫੋਨ ਕਰਨ ਲੱਗੀ ਸਾਡੇ ਨੂੰ ਉਹ ਅੰਦਰ ਆ ਗਏ ਉਹਨਾਂ ਨੇ ਸਾਡੇ ਦੇ ਦਮ ਘੇਰਾ ਪਾ ਲਿਆ ਸਾਡਾ ਕਾਮਾਡੀ ਨੂੰ ਪਹਿਲੇ ਕਹਿੰਦੇ ਦਰਵਾਜ਼ਾ ਖੋਲਾ ਫਿਰ ਉਹਨਾਂ ਨੇ ਆਪੇ ਹੀ ਦਰਵਾਜ਼ਾ ਖੜਾ ਜਾ ਕੇ ਉਹ ਕੁੰਡੀਆਂ ਤੋੜ ਕੇ ਅੰਦਰ ਆ ਗਏ ਸਾਰਾ ਕੁਝ ਮਤਲਬ ਪਰ ਮੇਰੀ ਜਿੰਦ ਵੀ ਜਿੰਨੀ ਨੇ ਪਾਈ ਹੋਈ ਸੀ ਲੱਗੀ ਨਦੇ ਵੀ ਸਿਰਚ ਉਹਨਾਂ ਨੇ ਬਹੁਤ ਜ਼ਿਆਦਾ ਸੱਟਾਂ ਮਾਰੀਆਂ ਉਹਨਾਂ ਕੋਲ ਅਠਾ ਨੋਆ ਕੋਲ ਜੋ ਵੀ ਸੀ ਜਹਾ ਕੋ ਡੀਬੋਡੀ ਹਟਾਂ ਗੰਡੂਆਂ ਸੀ ਇੱਕ ਨੇ ਤੇ ਕੈਂਚੀ ਸ਼ਾਇਦ ਮਾਰੀ ਆ ਉਹਨਾਂ ਕੋਲ ਥੋੜੀਆਂ ਵੀ ਸੀ ਰੇਤੀਆਂ ਵੀ ਸੀ ਔਰ ਕੀ ਕਹਿੰਦੇ ਥੈਨੀਆਂ ਛੂਨੀਆਂ ਸਾਰਾ ਸਮਾਨ ਸੀ ਉਹ ਆਈਸੀਯੂ ਵਿੱਚ ਹੈ ਇਸ ਲਈ ਯੂ ਨੋ ਵੀ ਹਸਪਤਾਲ ਤਾਂ ਆ ਰਹੇ ਬਾਰੇ ਮੈਂ ਜੇ ਪੁਲਿਸ ਨੇ ਮੇਰੇ ਪੁੱਤ ਜੀ ਨੇ ਇਨਫੋਰਮ ਕਰਤਾ ਕਿ ਅਸੀਂ ਉਹਨਾਂ ਦੇ ਘਰ ਚੱਲਨੇ ਆ ਤਾਂ ਤੁਸੀਂ ਵੀ ਨਾਲ ਹੀ ਉੱਥੇ ਪਹੁੰਚ ਜਾਓ ਇਹ ਸਾਰਾ ਡਿਪੂ ਅਧਿਕਾਰ ਐ ਮੋਟੇ ਦੀ ਮਾਰ ਦਾ ਤੋਂ ਦੀਆ ਪਹਿਲਾਂ ਤੇ 1:30 ਵਜੇ ਕੋਈ ਦਾ ਫੋਨ ਆਇਆ ਕਿ ਸਰਕਾਰ ਬੰਦੇ ਪੈ ਗਿਆ ਤੇ ਉਸੇ ਲਈ ਟਾਈਮ ਵੇਸ ਨਹੀਂ ਕੀਤਾ ਤੇ ਆਪਾਂ ਮੈਂ ਤੇ ਵੱਡੇ ਭਾਈ ਆਪਾਂ ਆ ਗਏ ਆ ਤੇ ਉਦੋਂ ਬੰਦੇ ਅੰਦਰ ਹੀ ਸੀਗੇ ਆਪਾਂ ਮੌਕੇ ਤੇ ਸਾਡਾ ਉਹਨਾਂ ਨਾਲ ਮੁਕਾਬਲਾ ਹੋ ਗਿਆ ਤੇ ਪਹਿਲਾਂ ਦੋ ਬੰਦੇ ਸੀਗੇ ਅਸੀਂ ਵੀ ਫਾਇਰ ਕੀਤੇ ਦੋ ਬੰਦੇ ਪਹਿਲਾਂ ਭੱਜ ਗਏ ਉਸ ਤੋਂ ਬਾਅਦ ਅੰਦਰ ਆਏ ਤੇ ਅੰਦਰ ਚਾਰ ਬੰਦੇ ਹੋਰ ਸੀਗੇ ਅੱਛਾ ਉਹਨਾਂ ਨਾਲ ਸਾਡਾ ਮੁਕਾਬਲਾ ਹੋਇਆ ਵਾ ਤੇ ਚਾਰ ਬੰਦੇ ਜਦੋਂ ਉਹ ਵੀ ਭੱਜ ਗਏ ਫਿਰ ਇੱਕ ਬੰਦਾ ਹੋਰ ਨਿਕਲਿਆ ਬਾਦੂ ਚ ਭੱਜ ਗਿਆ ਉਹ ਕਾਫੀ ਮੁਕਾਬਲਾ ਹੋਣ ਤੋਂ ਬਾਅਦ ਉਹ ਫੇਰ ਦੁਬਾਰਾ ਆਇਆ ਤੇ ਉਹਨਾਂ ਨੇ ਫਾਰਕ ਕਰਨੇ ਸ਼ੁਰੂ ਕਰਾਤੇ ਫਿਰ ਹੀ ਉਹਨਾਂ ਦਰੋਫਾਇ ਕੀਤੇ ਜਿਹੜੇ ਅੱਗੇ ਉਹ ਭੱਜ ਗਏ ਹਾਂਜੀ ਭੋਜ ਦਾ ਸਾਰਾ ਸੋਨਾ ਲੈ ਗਏ ਜੀ ਠਟਾ ਸਾਡੇ ਵੀ ਲੱਗੀਆਂ ਉਹਨਾਂ ਦੇ ਵੀ ਲੱਗੀਆਂ ਤੁਹਾਡੇ ਕਿਹਨੇ ਲੱਗੀਆਂ ਵੱਡੇ ਭਾਈ ਦਾ ਲੱਗੀਆਂ ਖੂਫੜ ਜਿਹੇ ਲੱਗੀਆਂ ਉਹਨਾਂ ਦੇ ਸਿਰ ਤੇ ਇੱਥੇ ਉਹਨਾਂ ਨੇ ਡਾਂਗਾ ਮਾਰੇ ਅਸੀਂ ਜੋ ਅਸੀਂ ਆ ਰਹੇ ਸੀਗੇ ਉਦੋਂ ਪੁਲਿਸ ਕੱਤਾ ਹੈਗਾ ਪਰ ਪੁਲਿਸ 2 ਮਿੰਟ ਵਿੱਚ ਐਕਸ਼ਨ ਲਿਆ ਪੁਲਿਸ ਵੀ ਆ ਗਿਆ 2 ਮਿੰਟ ਵਿੱਚ ਕੁਝ ਨਿਗਾਰਦ ਤਾਂ ਮੈਨੂੰ ਕੋਈ 1:29:30 ਮਿੰਟ ਦੇ ਉੱਤੇ ਮਨੀਸ਼ ਦਾ ਫੋਨ ਆਇਆ ਵਾ ਕਿ ਇਸ ਤਰ੍ਹਾਂ ਬੰਦੇ ਪੈ ਗਿਆ ਅਸੀਂ ਇਧਰ ਨੋਥ ਪਿੰਨ ਤੋਂ 4 ਮਿੰਟਾਂ ਦੇ ਚਾਲੀ ਫੋਰ ਸਾਰੀ ਅਸੀਂ ਇੱਥੇ ਪਹੁੰਚੇ ਆ ਤੇ ਉਹਨੇ ਜਦੋਂ ਸਿਰਫ 30 ਕੇਂਡ ਦਾ ਸਰਪ ਰਿਹਾ ਜਿਹੜੇ ਬੰਦੇ ਨਿਕਲ ਗਏ ਸੀਗੇ ਤੇ ਬਹੁਤ ਜਲਦੀ ਬੰਦੇ ਜਿਹੜੇ ਆ ਸਾਡੀ ਗ੍ਰਿਫਤੀ ਹੋਣਗੇ ਉਹ ਫੜ ਲਵਾਂਗੇ ਜਿਹੜਾ ਸਾਡੇ ਸੀਨੀਅਰ ਅਫਸਰਾਂ ਵੱਲੋਂ ਇਸ ਸਾਲ ਬੜੀਆ ਸ਼ਕਤ ਦੇ ਹੱਥਾਂ ਦੇ ਵੀ ਬੰਦੇ ਕਿਸੇ ਤਰ੍ਹਾਂ ਬਖਸ਼ਨੇ ਨਹੀਂ ਆ ਉਹਨਾਂ ਨੂੰ ਫੜਿਆ ਗਿਆ ਸਮਾਨ ਦਾ ਇੱਕ ਦਸੋਣਾ ਥੋੜਾ ਲੈ ਕੇ ਗਏ ਨੇ ਜੀ ਦਾ ਇੱਕ ਪ੍ਰੋਫੈਸਰ ਲੋਚ ਇੱਕ ਚੈਨਾ ਤੇ ਟੂਰੀਆਂ ਕੁਣ ਦੇ ਸਟਲਾਈ ਦੀ ਵੱਜੇ ਸਿੱਟਾ ਕੋਈ ਪਾਰਿਆ